ਔਰ ਲੋਕ ਇਸ ਗੱਲੋਂ ਪੂਰੇ ਸੰਤੁਸ਼ਟ ਨੇ ਵੀ ਜੋ ਸਰਕਾਰ ਨੇ ਕਿਹਾ ਸੀ, ਜੋ aam aadmi party ਨੇ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਨੇ ਔਰ ਜਿਹੜੇ ਰਹਿ ਗਏ ਉਹ ਵੀ ਬਹੁਤ ਜਲਦੀ ਨੇ ਜਿਹੜੇ ਉਹ ਪੂਰੇ ਕਰ ਦਿੱਤੇ ਜਾਣਗੇ।
ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਸੋ ਕੀ ਲੱਗਦਾ ਕਿ ਜਿੱਤ ਜਿੱਤ
ਡੈਫੀਨਿਟਲੀ ਦੇਖੋ, ਕੰਮ ਕੀਤਾ ਹੈ ਸੀਐਮ ਸਾਹਿਬ ਨੇ ਦੋ ਸਾਲਾਂ 'ਚ, ਜਿਹੜੇ ਕੰਮ ਕੀਤੇ ਉਹਦੇ ਆਧਾਰ ਤੇ ਮੈਨੂੰ ਲੱਗਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ aam aadmi party ਜਿੱਤੇ।
ਦੋ ਸਾਲ ਦੋ ਮਹੀਨੇ ਹੋ ਗਏ, ਢਾਈ ਮਹੀਨੇ, ਉਦੋਂ ਤੋਂ ਅਸੀਂ ਲਗਾਤਾਰ ਲੋਕਾਂ 'ਚ ਵਿਚਰ ਰਹੇ ਹਾਂ, ਉਹ ਚੋਣ ਪ੍ਰਚਾਰ ਆ। ਪਰ ਹੁਣ ਵੋਟਾਂ ਲਈ ਸਪੈਸ਼ਲ ਦੋ ਢਾਈ ਮਹੀਨੇ ਲਗਾਤਾਰ ਲੱਗੇ ਹੋਏ ਆ, ਮਿਹਨਤ ਕਰ ਰਹੇ ਹਾਂ। ਸਾਡਾ ਇੱਕ ਇੱਕ ਵਰਕਰ ਤੁਸੀਂ ਦੇਖਿਆ ਹੋਊਗਾ ਵੀ ਗਲੀਆਂ, ਮੁਹੱਲਿਆਂ, ਵਾਰਡਾਂ ਦੇ ਵਿੱਚ, ਸੈਕਟਰਾਂ ਦੇ ਵਿੱਚ ਸਾਰੀ ਜਗ੍ਹਾ ਫੈਲਿਆ ਹੋਇਆ ਤੇ ਘੁੰਮ ਰਿਹਾ ਔਰ ਲੋਕਾਂ ਨੂੰ ਲਗਾਤਾਰ ਬੇਨਤੀਆਂ ਕਰ ਰਿਹਾ, ਰਿਕੁਐਸਟ ਕਰ ਰਿਹਾ ਤੇ ਆਪਣੀ ਜਿਹੜੀਆਂ ਅਸੀਂ ਅ, ਸਾਡੇ ਮਾਨਯੋਗ ਮੁੱਖ ਮੰਤਰੀ aam aadmi party ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਜੋ ਵੀ ਕਾਰਗੁਜ਼ਾਰੀ ਕੀਤੀ ਹੈ ਉਹਨਾਂ ਬਾਰੇ ਲੋਕਾਂ ਨੂੰ ਘਰ ਘਰ ਜਾ ਕੇ ਦੱਸ ਰਹੇ ਨੇ ਔਰ ਲੋਕ ਇਸ ਗੱਲੋਂ ਪੂਰੇ ਸੰਤੁਸ਼ਟ ਨੇ ਵੀ ਜੋ ਸਰਕਾਰ ਨੇ ਕਿਹਾ ਸੀ, ਜੋ aam aadmi party ਨੇ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਨੇ ਔਰ ਜਿਹੜੇ ਰਹਿ ਗਏ ਉਹ ਵੀ ਬਹੁਤ ਜਲਦੀ ਨੇ ਜਿਹੜੇ ਉਹ ਪੂਰੇ ਕਰ ਦਿੱਤੇ ਜਾਣਗੇ।
ਸੋ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਸੋ ਕੀ ਲੱਗਦਾ ਕਿ ਜਿੱਤ ਜਿੱਤ
ਡੈਫੀਨਿਟਲੀ ਦੇਖੋ, ਕੰਮ ਕੀਤਾ ਹੈ ਸੀਐਮ ਸਾਹਿਬ ਨੇ ਦੋ ਸਾਲਾਂ 'ਚ, ਜਿਹੜੇ ਕੰਮ ਕੀਤੇ ਉਹਦੇ ਆਧਾਰ ਤੇ ਮੈਨੂੰ ਲੱਗਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ aam aadmi party ਜਿੱਤੇ।
ਸੋ ਆਖਰੀ ਸਵਾਲ, ਮੁ- ਅ, ਮੋਹਾਲੀ ਦੇ ਲੋਕਾਂ ਲਈ ਕੀ ਸਪੈਸ਼ਲ ਹੈ ਜੋ ਅ, ਮਤਲਬ ਬਲੂਪ੍ਰਿੰਟ ਕੀ ਹੈ?
ਇਹ ਦੇਖੋ, ਮੋਹਾਲੀ ਦੇ ਸਾਡੇ ਸਤਿਕਾਰਯੋਗ ਐਮਐਲਏ ਨਾਲ ਹੀ ਹੈ ਔਰ ਪਿਛਲੇ ਦੋ ਸਾਲਾਂ 'ਚ ਜਿਹੜਾ ਕਰਪਟ ਨਿਜ਼ਾਮ ਸੀ ਉਹ ਖਤਮ ਕੀਤਾ ਇਹਨਾਂ ਨੇ ਔਰ ਜਿਹੜਾ ਪਰਚਾ ਕਲਚਰ ਸੀ ਉਹ ਖਤਮ ਕੀਤਾ ਹੈ, ਤਮਾਮ ਇੰਡਸਟਰੀ ਨੂੰ ਰਿਲੀਫ ਦਿੱਤੀ ਹੈ ਔਰ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੀ ਕਾਰਪੋਰੇਸ਼ਨ ਹੈ ਉਹ ਵੀ ਐਮਐਲਏ ਸਾਹਿਬ ਦੀ ਅਗਵਾਈ 'ਚ ਬਣਾਵਾਂਗੇ ਤੇ ਜਿਹੜੇ ਥੋੜ੍ਹੇ ਬਹੁਤ ਪਾਰਕਾਂ ਦੇ ਬਿਊਟੀਫਿਕੇਸ਼ਨ ਨੂੰ ਲੈ ਕੇ ਸਾਫ਼ ਸਫਾਈ ਦੇ ਮਸਲੇ ਆ ਉਹ ਵੀ ਦੂਰ ਕਰਾਂਗੇ।